ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਪਰਮੇਸ਼ਰ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਗਗਨਦੀਪ ਦੀ ਆ। ਉਹਨਾਂ ਦੀ ਲੱਤ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਹੀ ਸੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਬਿਲਕੁਲ ਠੀਕ ਹਨ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਪਿੰਕੀ ਦੀ ਆ। ਹਰ ਰੋਜ਼ ਹੀ ਉਹਨਾਂ ਦਾ ਸਿਰ ਦਰਦ ਕਰਦਾ ਰਹਿੰਦਾ ਸੀ ਔਰ ਇਹ ਕਾਫੀ ਲੰਬਾ ਸਮੇਂ ਤੋਂ ਹੁੰਦਾ ਰਹਿੰਦਾ ਸੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਉਸੇ ਹੀ ਦਿਨ ਤੋਂ ਉਹਨਾਂ ਦਾ ਸਿਰ ਦਰਦ ਬਿਲਕੁਲ ਠੀਕ ਹੋ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਮੀਨਾ ਦੀ ਆ। ਉਹਨਾਂ ਨੇ ਲੋਨ ਅਪਲਾਈ ਕੀਤਾ ਸੀ ਔਰ ਲੋਨ ਦੇ ਲਈ ਉਹਨਾਂ ਦੇ ਚੈੱਕ ਪਾਸ ਹੋਣੇ ਸਨ, ਪਰ ਉਹ ਬੋਲ ਰਹੇ ਸਨ ਕਿ ਚੈੱਕ ਪਾਸ ਹੋਣ ਤੋਂ ਪਹਿਲਾਂ ਉਹਨਾਂ ਨੂੰ 1.5 ਲੱਖ ਦੀ ਟ੍ਰਾਂਜੈਕਸ਼ਨ ਕਰਨੀ ਪਵੇਗੀ, ਜਿਸ ਕਰਕੇ ਸਿਸਟਰ ਕਾਫੀ ਟੈਨਸ਼ਨ ਦੇ ਵਿੱਚ ਸਨ ਕਿ ਉਹਨਾਂ ਦੇ ਨਾਲ ਕੋਈ ਫਰਾਡ ਨਾ ਹੋ ਜਾਵੇ। ਸਿਸਟਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਦੇ ਚੈੱਕ ਪਾਸ ਹੋ ਗਏ, ਉਹਨਾਂ ਨੂੰ ਇੱਕ ਵੀ ਪੈਸਾ ਦੇਣ ਦੀ ਜ਼ਰੂਰਤ ਨਹੀਂ ਪਈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਰਾਹੁਲ ਦੀ ਆ। ਉਹਨਾਂ ਤੇ ਝੂਠਾ ਕੇਸ ਪੈ ਗਿਆ ਸੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹ ਕੇਸ ਬੰਦ ਹੋ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਪਰਮਜੀਤ ਕੌਰ ਦੀ ਆ। ਉਹਨਾਂ ਦੀ ਬਾਂਹ ਦੇ ਵਿੱਚ 2-3 ਮਹੀਨਿਆਂ ਤੋਂ ਬਹੁਤ ਜ਼ਿਆਦਾ ਦਰਦ ਰਹਿੰਦੀ ਸੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਦੀ ਬਾਂਹ ਦਾ ਦਰਦ ਬਿਲਕੁਲ ਠੀਕ ਹੋ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਔਰ ਅੱਜ ਅਸੀਂ ਸਵੇਰ ਦੇ ਵਚਨ ਦੇ ਵੱਲ ਵਧਦੇ ਹਾਂ। ਅੱਜ ਸਵੇਰ ਦੀ ਪ੍ਰਾਰਥਨਾ ਸਭਾ ਦਾ ਟਾਈਟਲ ਹੈ, ਧਰਮੀ ਨੂੰ ਕੀ ਫਲ ਮਿਲੇਗਾ? ਸੋ ਅਸੀਂ ਸਾਰੇ ਹੀ ਨਵੀਂ ਇਨਸਾਨੀਅਤ ਵਿੱਚ ਨਵਾਂ ਮਨੁੱਖ ਬਣਨ ਦੇ ਲਈ, ਨਵੇਂ ਚਾਲ ਚੱਲਣ ਦੇ ਵਿੱਚ ਵਧਣ ਦੇ ਲਈ ਰੋਜ਼ ਦਿਹਾੜੀ ਇੱਕ ਨਵੀਂ ਕੋਸ਼ਿਸ਼ ਕਰਦੇ ਹਾਂ, ਨਵੇਂ ਵਚਨਾਂ ਨੂੰ ਸਿੱਖਦੇ ਹਾਂ ਕਿ ਪਰਮੇਸ਼ਰ ਆਖਿਰ ਇਹਨਾਂ ਵਚਨਾਂ ਦੇ ਦੁਆਰਾ ਸਾਨੂੰ ਕੀ ਕਹਿੰਦੇ ਨੇ ਔਰ ਇਹ ਜਿਹੜਾ ਵਚਨ ਆ ਕਿੱਦਾਂ ਯੂਜ਼ਫੁਲ ਆ ਸਾਡੀ ਜ਼ਿੰਦਗੀ 'ਚ, ਇਹਦੇ ਕੀ ਬੈਨੀਫਿਟਸ ਨੇ ਸਾਨੂੰ, ਔਰ ਅਗਰ ਅਸੀਂ ਇਹਨੂੰ ਸਹੀ ਤਰੀਕੇ ਨਾਲ ਅਪਲਾਈ ਕਰੀਏ ਤਾਂ ਫਿਰ ਸਾਨੂੰ ਕੀ ਮਿਲੇਗਾ। ਅੱਜ ਅਸੀਂ ਇਹ ਵਚਨ 'ਚੋਂ ਜਾਣਾਂਗੇ। ਬਹੁਤ ਸਾਰੇ ਵਚਨਾਂ 'ਚੋਂ ਅਸੀਂ ਬਹੁਤ ਅੱਛੀਆਂ ਗੱਲਾਂ ਸਿੱਖੀਆਂ, ਕਿਉਂਕਿ ਖੁਦਾ ਦਾ ਕਲਾਮ ਹੀ ਇਸ ਲਈ ਲਿਖਿਆ ਗਿਆ ਕਿ ਇੱਕ ਮਨੁੱਖ ਜਿਹੜਾ ਆ ਉਹ ਧਰਤੀ ਦੇ ਉੱਤੇ ਇੱਕ ਅੱਛੇ ਚਾਲ ਚੱਲਣ ਨੂੰ ਲਵੇ। ਕਲਾਮ 'ਚ ਲਿਖਿਆ, ਪਰਮੇਸ਼ਰ ਦਾ ਪਵਿੱਤਰ ਗ੍ਰੰਥ ਪਰਮੇਸ਼ਰ ਦੇ ਪਵਿੱਤਰ ਆਤਮਾ ਦੀ ਪ੍ਰੇਰਣਾ ਦੇ ਦੁਆਰਾ ਲਿਖਵਾਇਆ ਗਿਆ, ਤਾਂ ਜੋ ਇੱਕ ਮਨੁੱਖ ਧਰਤੀ ਉੱਤੇ ਸਿੱਧ, ਸੰਪੂਰਨ ਅਤੇ ਧਾਰਮਿਕਤਾ ਦੇ ਰਾਜ ਵਿੱਚ ਵਧਣ ਵਾਲਾ ਬਣ ਸਕੇ। ਸੋ ਸਾਡੇ ਚਾਲ ਚੱਲਣ ਨੂੰ ਸੁਧਾਰਨ ਦੇ ਲਈ ਵਚਨ ਲਿਖਿਆ ਗਿਆ, ਸਾਨੂੰ ਧਾਰਮਿਕਤਾ ਦੇ ਵਿੱਚ ਵਧਾਉਣ ਲਈ ਵਚਨ ਲਿਖਿਆ ਗਿਆ। ਔਰ ਅਗਰ ਇਸ ਵਚਨ ਦੀ ਅਸੀਂ ਪਾਲਣਾ ਕਰਦੇ ਹਾਂ, ਫਿਰ ਸਾਨੂੰ ਕੀ ਕੀ ਬੈਨੀਫਿਟਸ ਹੋਣਗੇ, ਕੀ ਫਲ ਮਿਲੇਗਾ ਉਸ ਪਰਸਨ ਨੂੰ ਜੋ ਸੱਚਮੁੱਚ ਖੁਦਾ ਦੇ ਸਾਰੇ ਹੁਕਮਾਂ ਨੂੰ ਮੰਨੇਗਾ, ਉਹਦੇ ਸਾਰੇ ਵਚਨਾਂ ਦਾ ਭੈ ਮੰਨੇਗਾ ਔਰ ਉਹ ਖੁਦਾ ਦੇ ਰਾਜ ਲਈ ਤਿਆਰੀ ਕਰੇਗਾ, ਤਾਂ ਉਸ ਮਨੁੱਖ ਨੂੰ ਕੀ ਫਲ ਮਿਲੇਗਾ ਪਰਮੇਸ਼ਰ ਵੱਲੋਂ? ਧਰਮੀ ਦੇ, ਜਿਹੜਾ ਬਿਲਕੁਲ ਧਾਰਮਿਕਤਾ ਦੇ ਰਾਹ ਤੇ ਚੱਲੇਗਾ, ਧਰਮੀ ਦੇ ਲਈ ਪਰਮੇਸ਼ਰ ਨੇ ਕੀ ਫਲ ਰੱਖਿਆ ਆ। ਸੋ ਅੱਜ ਅਸੀਂ ਪੂਰੇ ਦਿਨ ਦੇ ਵਿੱਚ ਆਤਮਿਕ ਵੀ ਔਰ ਸਰੀਰਕ ਵੀ ਦੋਨੋਂ ਤਰ੍ਹਾਂ ਦੇ ਫਲ ਦੇ ਬਾਰੇ ਜਾਣਾਂਗੇ। ਫਿਲਹਾਲ ਅਸੀਂ ਪਾਕ ਵਚਨ ਦੇ ਵਿੱਚੋਂ ਪੜ੍ਹਦੇ ਹਾਂ ਮਲਾਕੀ 4 ਨੰਬਰ ਅਧਿਆਇ ਦੀ 1 ਤੋਂ ਲੈ ਕੇ 3 ਨੰਬਰ ਆਇਤ ਤੱਕ।
ਵੇਖੋ, ਉਹ ਦਿਨ ਆਉਂਦਾ ਹੈ ਜੋ ਤੰਦੂਰ ਵਾਂਗ ਸਾੜਨ ਵਾਲਾ ਹੈ। ਸਾਰੇ ਆਕੜਬਾਜ਼ ਅਤੇ ਸਾਰੇ ਦੁਸ਼ਟ ਸੜ ਜਾਣਗੇ। ਉਹ ਦਿਨ ਉਹਨਾਂ ਨੂੰ ਸਾੜਨ ਲਈ ਆਉਂਦਾ ਹੈ। ਸੈਨਾ ਦਾ ਯਹੋਵਾ ਆਖਦਾ ਹੈ, ਉਹ ਉਹਨਾਂ ਲਈ ਟੁੰਡ-ਮੁੰਡ ਨਾ ਛੱਡੇਗਾ। ਪਰ ਤੁਹਾਡੇ ਲਈ ਜਿਹੜੇ ਮੇਰੇ ਨਾਮ ਦਾ ਭੈ ਮੰਨਦੇ ਹੋ, ਧਰਮ ਦਾ ਸੂਰਜ ਚੜ੍ਹੇਗਾ ਅਤੇ ਉਹਦੀਆਂ ਕਿਰਨਾਂ ਵਿੱਚ ਚੰਗਿਆਈ ਹੋਵੇਗੀ। ਤੁਸੀਂ ਵਾੜੇ ਦੇ ਵੱਛਿਆਂ ਵਾਂਗ ਬਾਹਰ ਨਿਕਲੋਗੇ ਅਤੇ ਕੁੱਦੋਗੇ। ਤੁਸੀਂ ਦੁਸ਼ਟਾਂ ਨੂੰ ਮਿੱਧੋਗੇ, ਉਹ ਤੁਹਾਡੇ ਪੈਰਾਂ ਦੀਆਂ ਤਲੀਆਂ ਦੇ ਹੇਠ ਦੀ ਸੁਆਹ ਹੋਣਗੇ ਉਸ ਦਿਨ ਜਦ ਮੈਂ ਇਹ ਕੰਮ ਕਰਾਂਗਾ, ਸੈਨਾ ਦਾ ਯਹੋਵਾ ਆਖਦਾ ਹੈ। ਹਾਲੇਲੂਇਆ। ਸੋ ਅਸੀਂ ਜਾਣਦੇ ਹਾਂ ਸਾਰੇ ਹੀ, ਕਲਾਮ ਦੇ ਵਿੱਚ ਲਿਖਿਆ, ਮਸੀਹ ਯਿਸੂ ਨੇ ਕਿਹਾ ਕਿ ਮੈਂ ਤਾਂ ਜਾਂਦਾ ਹਾਂ, ਪਰ ਮੇਰੇ ਬਾਅਦ ਸਹਾਇਕ ਆਵੇਗਾ। ਹੁਣ ਉਹ ਸਹਾਇਕ ਤੁਹਾਨੂੰ ਮੇਰੇ ਬਾਰੇ ਸਿੱਖਿਆ ਦੇਵੇਗਾ, ਪਰ ਉਸ ਤੋਂ ਬਾਅਦ ਇੱਕ ਵੇਲਾ ਆਵੇਗਾ ਜਦ ਮੈਂ ਫਿਰ ਤੋਂ ਆਕਾਸ਼ ਤੋਂ ਆਵਾਂਗਾ। ਕਹਿੰਦੇ ਮੈਂ ਸਰੀਰਕ ਰੂਪ ਦੇ ਵਿੱਚ ਨਹੀਂ, ਪਰ ਮੈਂ ਆਕਾਸ਼ ਦੇ ਬੱਦਲਾਂ ਤੋਂ ਆਪਣੇ ਦੂਤਾਂ ਦੇ ਨਾਲ ਆਪਣੇ ਲੋਹੇ ਦੇ ਡੰਡੇ ਨੂੰ ਲੈ ਕੇ ਸਵਰਗ ਰਾਜ ਤੋਂ ਉਤਰਾਂਗਾ ਤੇ ਧਰਤੀ ਦੇ ਵਿੱਚੋਂ ਆਪਣੇ ਧਰਮੀਆਂ ਨੂੰ ਉਠਾ ਲਵਾਂਗਾ ਅਤੇ ਪਾਪੀਆਂ ਨੂੰ ਮੈਂ ਆਪਣੇ ਕ੍ਰੋਧ ਦੇ ਨਾਲ ਉਸ ਲੋਹੇ ਦੇ ਡੰਡੇ ਦੇ ਨਾਲ ਸਜ਼ਾ ਦੇਵਾਂਗਾ। ਸੋ ਉਹਦੇ ਚੇਲਿਆਂ ਨੇ ਪੁੱਛਿਆ ਕਿ ਹੇ ਪਰਮੇਸ਼ਰ, ਉਹ ਦਿਨ ਕਦੋਂ ਆਉਂਦਾ ਆ, ਕਦੋਂ ਹੋਵੇਗਾ ਐਸਾ ਦਿਨ? ਤੁਸੀਂ ਸਾਨੂੰ ਕਿਹਾ ਸੀਗਾ ਮੈਂ ਮੁਰਦਿਆਂ ਚੋਂ ਜੀ ਉੱਠਾਂਗਾ ਤੀਜੇ ਦਿਨ, ਅਤੇ ਤੀਸਰੇ ਦਿਨ ਤੁਸੀਂ ਇਹ ਸਭ ਕੰਮ ਸਾਨੂੰ ਕਰਕੇ ਦਿਖਾ ਦਿੱਤਾ। ਪਰ ਹੁਣ ਤੁਸੀਂ ਸਾਨੂੰ ਆਹ ਵੀ ਦੱਸੋ ਜੋ ਤੁਸੀਂ ਕਹਿ ਰਹੇ ਹੈਗੇ ਆ ਕਿ ਮੈਂ ਫਿਰ ਆਵਾਂਗਾ, ਹੁਣ ਉਹ ਘੜੀ ਕਦੋਂ ਹੋਵੇਗੀ, ਕਿਸ ਵੇਲੇ ਤੁਸੀਂ ਆਓਗੇ? ਤਾਂ ਪਰਮੇਸ਼ਰ ਨੇ ਕਿਹਾ ਕਿ ਮੈਨੂੰ ਨਹੀਂ ਪਤਾ। ਯਿਸੂ ਮਸੀਹ ਨੇ ਕਿਹਾ ਮੈਂ ਨਹੀਂ ਜਾਣਦਾ ਕਿ ਇਹ ਦਿਨ ਕਦੋਂ ਆਵੇਗਾ, ਪਰ ਇਹ ਦਿਨ ਕਦੋਂ ਆਵੇਗਾ? ਕਹਿੰਦਾ ਇਹ ਦਿਨ ਛੇਤੀ ਆਵੇਗਾ, ਔਰ ਛੇਤੀ ਭਾਵ ਬਹੁਤ ਜਲਦ ਆਵੇਗਾ। ਔਰ ਖੁਦਾ ਨੇ ਕਿਹਾ ਮੈਨੂੰ ਨਹੀਂ ਪਤਾ ਉਹ ਦਿਨ ਕਦੋਂ ਹੋਏਗਾ, ਕਿਹੜਾ ਵੇਲਾ ਹੋਏਗਾ, ਕਿਹੜੀ ਘੜੀ ਹੋਏਗੀ, ਦਿਨ ਹੋਵੇਗਾ, ਰਾਤ ਹੋਏਗੀ, ਦੁਪਹਿਰ ਹੋਏਗਾ, ਜਾਂ ਠੰਡ ਹੋਏਗੀ, ਗਰਮੀ ਹੋਏਗੀ, ਮੀਂਹ ਹੋਏਗੀ, ਹਨੇਰੀ ਹੋਏਗੀ, ਕੈਸਾ ਦਿਨ ਹੋਏਗਾ, ਕਹਿੰਦਾ ਮੈਂ ਨਹੀਂ ਜਾਣਦਾ, ਕਿਹੜਾ ਸੰਨ ਹੋਵੇਗਾ, ਕਿਹੜੀ ਤਰੀਕ ਹੋਏਗੀ, ਮੈਂ ਨਹੀਂ ਜਾਣਦਾ। ਕਹਿੰਦਾ ਪਰ ਉਹ ਦਿਨ ਚੋਰ ਦੀ ਨਿਆਈਂ ਆਵੇਗਾ ਔਰ ਉਹ ਦਿਨ ਸਾੜਨ ਵਾਲੇ ਦਿਨ ਦੀ ਤਰ੍ਹਾਂ ਹੋਏਗਾ। ਕਲਾਮ 'ਚ ਲਿਖਿਆ ਮਸੀਹ ਯਿਸੂ ਜਿਸ ਦਿਨ ਆਵੇਗਾ, ਵਚਨ ਸਾਨੂੰ ਦੱਸਦਾ ਪਹਿਲੀ ਨੰਬਰ ਆਇਤ 'ਚ ਕਹਿੰਦਾ ਵੇਖੋ ਉਹ ਦਿਨ ਆਉਂਦਾ ਹੈ ਜੋ ਤੰਦੂਰ ਵਾਂਗ ਸਾੜਨ ਵਾਲਾ ਹੈ। ਹਾਲੇਲੂਇਆ। ਭਾਵ ਜਿਸ ਦਿਨ ਮਸੀਹ ਯਿਸੂ ਸਵਰਗ ਤੋਂ ਉਤਰੇਗਾ ਉਸ ਦਿਨ ਖੁਸ਼ੀ ਦਾ ਦਿਨ ਵੀ ਹੋਏਗਾ ਤੇ ਸੋਗ ਦਾ ਵੀ। ਹੁਣ ਜਿਹੜੇ ਤਾਂ ਪਾਪ ਦੇ ਵਿੱਚ ਹੈਗੇ ਨੇ ਉਹਨਾਂ ਦੇ ਲਈ ਇਹ ਦਿਨ ਸੋਗ ਦਾ ਹੋਏਗਾ, ਕਿਉਂਕਿ ਉਹਨਾਂ ਨੂੰ ਇਹ ਸੀਗਾ ਵੀ ਹਜੇ ਤਾਂ ਬਹੁਤ ਸਮਾਂ ਪਿਆ, ਹਜੇ ਕਿਹੜਾ ਯਿਸੂ ਨੇ ਆਉਣਾ ਆ, ਸਾਡੇ ਕੋਲੇ ਬਥੇਰਾ ਸਮਾਂ ਆ, ਅਸੀਂ ਥੋੜ੍ਹੇ ਜਿਹੇ ਪਾਪ ਹੋਰ ਕਰ ਲੈਂਦੇ ਹਾਂ, ਹਜੇ ਕਿਹੜਾ ਉਹ ਸਮਾਂ ਸਾਡੇ ਬਾਰ 'ਤੇ ਹੀ ਆ ਪਹੁੰਚਿਆ ਆ, ਕੋਈ ਨਹੀਂ ਜਦੋਂ ਉਹ ਆਉਣ ਵਾਲਾ ਹੋਏਗਾ ਉਦੋਂ ਅਸੀਂ ਆਪਣਾ ਆਪ ਦਾ ਸੁਧਾਰ ਕਰ ਲਾਂਗੇ, ਹਜੇ ਪਾਪ ਵਿੱਚ ਹੀ ਰਹਿੰਦੇ ਹਾਂ। ਅਤੇ ਜਦੋਂ ਅਚਾਨਕ ਮਸੀਹ ਯਿਸੂ ਨੂੰ ਆ ਕੇ ਆਉਂਦਾ ਹੋਇਆ ਦੇਖਣਗੇ, ਆਇਆ ਹੋਇਆ ਦੇਖਣਗੇ, ਤਾਂ ਉਹਨਾਂ ਦੇ ਲਈ ਉਹ ਵੱਡੇ ਸੋਗ ਦਾ ਦਿਨ ਹੋਵੇਗਾ ਕਿ ਸਾਡਾ ਤਾਂ ਸਮਾਂ ਖਤਮ ਹੋ ਗਿਆ, ਅਸੀਂ ਤਾਂ ਮਸਤੀਆਂ ਦੇ ਵਿੱਚ ਹੀ ਸਾਰਾ ਟਾਈਮ ਲੰਘਾ ਤਾ, ਅਸੀਂ ਕਹਿੰਦੇ ਸੀ ਚਲ ਅੱਜ ਨਹੀਂ ਕੱਲ੍ਹ ਪ੍ਰਾਰਥਨਾ ਕਰ ਲਾਂਗੇ, ਕੱਲ੍ਹ ਨਹੀਂ ਥੋੜ੍ਹੇ ਦਿਨ ਰੁਕ ਕੇ ਕਰ ਲਾਂਗੇ, ਚਲੋ ਹੌਲੀ ਹੌਲੀ ਪਰਮੇਸ਼ਰ ਦੇ ਰਾਹ 'ਚ ਵੱਧ ਜਾਂਗੇ, ਕਰ ਲਾਂਗੇ, ਕੋਈ ਨਹੀਂ, ਹਜੇ ਕਿਹੜਾ ਪ੍ਰਭੂ ਆਉਂਦਾ ਆ। ਪਰ ਪ੍ਰਭੂ ਤਾਂ ਆ ਖੜਿਆ ਹੋਇਆ।
ਉਸ ਲਈ ਉਹਨਾਂ ਦੇ ਉਸ ਦਿਨ ਦੇ ਲਈ ਬਹੁਤ ਵੱਡਾ ਸੋਗ ਹੋਏਗਾ। ਉਹਨਾਂ ਦੇ ਲਈ ਜਿਹੜੇ ਪਾਪੀ ਸੀ, ਜਿਨ੍ਹਾਂ ਨੇ ਖੁਦਾ ਦੇ ਰਾਜ ਦੀ ਤਿਆਰੀ ਕਰੀ ਨਹੀਂ, ਉਹਨਾਂ ਦੇ ਲਈ ਕਿਹੜਾ ਦਿਨ ਹੋਏਗਾ? ਕਹਿੰਦਾ ਉਹ ਤੰਦੂਰ ਦੀ ਅੱਗ ਦੇ ਵਾਂਗ ਸਾੜਨ ਵਾਲਾ, ਜੈਸਾ ਤੰਦੂਰ ਦਾ ਸੇਕ ਹੁੰਦਾ ਨਾ ਸਾੜਨ ਵਾਲਾ, ਵੈਸਾ ਦਿਨ ਹੋਏਗਾ। ਕਹਿੰਦਾ ਫਿਰ ਸਾਰੇ ਆਕੜਬਾਜ਼ ਅਤੇ ਸਾਰੇ ਦੁਸ਼ਟ ਉਸ ਦਿਨ ਕੀ ਹੋਣਗੇ? ਸੜ ਜਾਣਗੇ। ਹਾਲੇਲੂਇਆ। ਸਾਰੇ ਆਕੜਬਾਜ਼ ਅਤੇ ਦੁਸ਼ਟ ਸੜ ਜਾਣਗੇ। ਆਕੜਬਾਜ਼ ਕਿਹੜੇ? ਜਿਹੜੇ ਰੱਬ ਨੂੰ ਰੱਬ ਨਹੀਂ, ਰੱਬ ਹੀ ਦੱਸਦੇ ਆ। ਬਹੁਤ ਸਾਰੇ ਲੋਕ ਨੇ, ਬਹੁਤ ਜ਼ਿਆਦਾ ਐਸੀ, ਮਤਲਬ 100 ਦੇ ਵਿੱਚੋਂ ਕਹਿ ਸਕਦੇ 20% ਐਸੀ ਪਾਪੂਲੇਸ਼ਨ ਹੈਗੀ ਆ ਜਿਹੜੀ ਕਿਸੇ ਵੀ ਰੱਬ ਨੂੰ ਨਹੀਂ ਮੰਨਦੀ, ਜਿਹੜੇ ਰੱਬ ਨੂੰ ਮੰਨਦੇ ਹੀ ਨਹੀਂ ਵੀ ਰੱਬ ਕੋਈ ਚੀਜ਼ ਹੈਗੀ ਆ। ਉਸ ਤੋਂ ਬਿਨਾਂ 40% ਤੱਕ ਦੇ ਲੋਕ ਐਸੇ ਨੇ ਜਿਹੜੇ ਰੱਬ ਦੇ ਉਹਨਾਂ ਦੇ ਮਾਂ ਪਿਓ ਮੰਨਦੇ ਆ, ਪਰ ਉਹ ਬੱਚੇ ਨਹੀਂ ਮੰਨਦੇ। ਬੱਚਿਆਂ ਨੂੰ ਹੈ ਹੀ ਨਹੀਂ ਵੀ ਰੱਬ ਵੀ ਕੋਈ ਚੀਜ਼, ਕੋਈ ਨਹੀਂ, ਮਾਂ ਪਿਓ ਮੰਨੀ ਜਾਂਦੇ, ਹੈਗਾ ਤਾਂ ਵੀ ਠੀਕ ਆ, ਨਹੀਂ ਹੈਗਾ ਤਾਂ ਵੀ ਠੀਕ ਹੈ। ਔਰ ਬਾਕੀ ਦੇ ਲੋਕਾਂ ਦੇ ਵਿੱਚੋਂ ਕੁਛ ਤਾਂ ਐਸੇ ਨੇ ਜਿਹੜੇ ਪੂਰੇ ਦਿਲ ਲਗਾ ਕੇ ਮੰਨਦੇ ਆ, ਪੂਰੇ ਸੱਚੀ ਭਗਤੀ ਕਰਦੇ, ਔਰ ਕੁਛ ਢੋਂਗੀ ਨੇ ਜੋ ਸਿਰਫ ਦਿਖਾਵੇ ਦੀ ਭਗਤੀ ਕਰਦੇ ਆ। ਸੋ ਸੰਸਾਰ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਆ, ਜਿੰਨੇ ਚਿਹਰੇ ਓਨੇ ਚਰਿੱਤਰ ਆ। ਸੋ ਜਿੰਨੇ ਤਾਂ ਬੁਰੇ ਨੇ, ਜਿੰਨੇ ਤਾਂ ਧੋਖੇਬਾਜ਼ ਨੇ, ਜਿਨ੍ਹਾਂ ਨੂੰ ਰੱਬ ਦੇ ਹੋਣ ਨਾ ਹੋਣ ਨਾਲ ਫਰਕ ਹੀ ਨਹੀਂ ਪੈਂਦਾ, ਜਿਹੜੇ ਰੱਬ ਦੇ ਹੋਣ ਨੂੰ ਸੱਚ ਹੀ ਨਹੀਂ ਮੰਨਦੇ, ਉਹ ਸਭ ਆਕੜਬਾਜ਼ ਨੇ। ਉਹਨਾਂ ਦੇ ਵਿੱਚ ਇੱਕ ਵੱਡੀ ਆਕੜ ਆ। ਉਹ ਆਪਣੇ ਵਜੂਦ ਦੇ ਉੱਤੇ ਵੀ ਸਵਾਲ ਨਹੀਂ ਉਠਾਉਣ ਦੀ ਕੋਸ਼ਿਸ਼ ਕਰਦੇ ਕਿ ਜੇ ਰੱਬ ਨਹੀਂ ਹੈਗਾ ਤੇ ਫਿਰ ਮੈਂ ਕਿੱਥੋਂ ਆਇਆ ਆ। ਪਰ ਉਹਨਾਂ 'ਚ ਐਡੀ ਆਕੜ ਆ ਵੀ ਬਸ ਮੈਂ ਹਾਂ ਤੇ ਹਾਂ, ਮੈਨੂੰ ਰੱਬ ਨਾਲ ਕੋਈ ਮਤਲਬ ਨਹੀਂ। ਉਹ ਸਾਰੇ ਆਕੜਬਾਜ਼ ਅਤੇ ਦੁਸ਼ਟ, ਜਿਨ੍ਹਾਂ ਨੇ ਪਾਪ ਕੀਤੇ, ਬੁਰਾਈਆਂ ਕੀਤੀਆਂ, ਬਦੀਆਂ ਕੀਤੀਆਂ, ਉਹ ਸਾਰੇ, ਕਲਾਮ ਦੱਸਦਾ, ਸੜ ਜਾਣਗੇ। ਉਹ ਦਿਨ ਉਹਨਾਂ ਨੂੰ ਸਾੜਨ ਦੇ ਲਈ ਆਉਂਦਾ ਆ। ਕਿਹਨਾਂ ਨੂੰ? ਪਾਪੀਆਂ ਨੂੰ, ਦੁਸ਼ਟਾਂ ਨੂੰ, ਵੈਰੀਆਂ ਨੂੰ, ਬੁਰਿਆਂ ਲੋਕਾਂ ਨੂੰ। ਕਹਿੰਦਾ ਸੈਨਾ ਦਾ ਯਹੋਵਾ ਆਖਦਾ ਕਿ ਮੈਂ ਉਹਨਾਂ ਲਈ ਟੁੰਡ ਮੁੰਡ ਵੀ ਨਾ ਛੱਡਾਂਗਾ, ਭਾਵ ਭੋਰਾ ਚੋਰਾ ਵੀ ਨਾ ਛੱਡਾਂਗਾ। ਜੇ ਕੋਈ ਬੱਚਾ ਵੀ ਪਾਪ ਕਰ ਰਿਹਾ ਨਾ, ਕਹਿੰਦਾ ਮੈਂ ਉਹਨੂੰ ਵੀ ਨਹੀਂ ਛੱਡਾਂਗਾ। ਮੈਂ ਹਰ ਬਜ਼ੁਰਗ ਨੂੰ, ਭਾਵੇਂ ਉਹ ਮੰਜੇ ਤੇ ਪਿਆ, ਉਹਨੇ ਪਾਪ ਕੀਤੇ ਹੋਏ ਤਾਂ ਮੈਂ ਉਹਨੂੰ ਸਜ਼ਾ ਦੇਵਾਂਗਾ। ਹਰ ਇੱਕ ਬੱਚਾ ਜਿਹੜਾ ਹਜੇ ਥੋੜ੍ਹੀ ਉਮਰ ਦਾ ਹੀ ਆ ਪਰ ਉਹਨੇ ਪਾਪ ਕੀਤੇ, ਮੈਂ ਉਹਨੂੰ ਸਜ਼ਾ ਦੇਵਾਂਗਾ। ਮੈਂ ਕਹਿੰਦਾ ਉਹਨਾਂ ਲਈ ਕੁਛ ਵੀ ਨਹੀਂ ਛੱਡਾਂਗਾ, ਮੈਂ ਸਭ ਨਾਸ਼ ਕਰ ਦੇਵਾਂਗਾ। ਐਸਾ ਦਿਨ ਹੋਵੇਗਾ ਉਹ ਜਦੋਂ ਜਿਹੜੇ ਤਾਂ ਪਾਪੀ ਹੋਣਗੇ, ਦੁਸ਼ਟ ਹੋਣਗੇ, ਉਹਨਾਂ ਦੇ ਲਈ। ਫਿਰ ਉਸ ਤੋਂ ਬਾਅਦ ਜਿਹੜੇ ਨਵੇਂ ਇਨਸਾਨ ਨੇ, ਨਵੀਂ ਧਾਰਮਿਕਤਾ ਚੱਲਦੇ ਨੇ, ਨਵਾਂ ਚਾਲ ਚੱਲਣ ਜਿਨ੍ਹਾਂ ਨੇ ਪਹਿਨ ਲਿਆ ਆ, ਜਿਹੜੇ ਖੁਦਾ ਦੇ ਰਾਜ ਦੀਆਂ ਗੱਲਾਂ ਸੁਣਦੇ, ਸਿੱਖਦੇ ਤੇ ਉਹਦੇ ਅਨੁਸਾਰ ਚੱਲਦੇ ਨੇ, ਜਿਹੜੇ ਪਰਮੇਸ਼ਰ ਦੇ ਭੈ ਨੂੰ ਮੰਨਦੇ ਆ, ਉਹਨਾਂ ਦੇ ਲਈ ਕੀ ਹੋਵੇਗਾ? ਧਰਮ ਦਾ ਸੂਰਜ ਚੜ੍ਹੇਗਾ। ਉਹਨਾਂ ਦੇ ਲਈ ਖੁਸ਼ੀ ਦਾ ਵੇਲਾ ਹੋਵੇਗਾ। ਕਿਉਂ ਖੁਸ਼ੀ ਦਾ ਵੇਲਾ ਹੋਏਗਾ? ਕਿਉਂਕਿ ਜਿਹਦੀ ਉਹ ਉਡੀਕ ਲੰਬੇ ਸਮੇਂ ਤੋਂ ਕਰ ਰਹੇ ਸੀ, ਉਹਨਾਂ ਦੇ ਸਾਹਮਣੇ ਆ ਖੜ੍ਹਾ ਹੋਵੇਗਾ। ਹਾਲੇਲੂਇਆ। ਜਿਹਨੂੰ ਕਦੋਂ ਦੇ ਉਡੀਕਦੇ ਸੀ ਕਿ ਕਦੋਂ ਆਵੇਗਾ ਔਰ ਕਦੋਂ ਸਾਨੂੰ ਆਪਣੇ ਨਾਲ ਲੈ ਕੇ ਜਾਵੇਗਾ, ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਣ ਲਈ ਮਸੀਹਾ ਸਾਹਮਣੇ ਖੜ੍ਹਾ ਹੋਏਗਾ। ਜਿਨ੍ਹਾਂ ਨੇ ਆਪਣੀਆਂ ਮਸ਼ਾਲਾਂ ਭਰੀਆਂ ਅਤੇ ਨਾਲ ਤੇਲ ਵੀ ਜਮ੍ਹਾਂ ਕਰ ਰੱਖਿਆ ਕਿ ਕਿਤੇ ਮੈਥੋਂ ਕਮੀ ਨਾ ਰਹਿ ਜਾਵੇ, ਕਿਤੇ ਮੈਨੂੰ ਹਨੇਰਾ ਨਾ ਪੈ ਜਾਵੇ, ਕਿਤੇ ਐਸਾ ਨਾ ਹੋਵੇ ਕਿ ਮੈਨੂੰ ਦਿਖੇ ਨਾ। ਜਿਨ੍ਹਾਂ ਨੇ ਪੂਰੇ ਲੌ ਲਗਾ ਕੇ ਤਿਆਰੀ ਕੀਤੀ, ਜਿਹੜੇ ਖੁਦਾ ਦੇ ਵਚਨ ਦੀ ਪਾਲਣਾ ਕਰਦੇ ਰਹੇ, ਯਹੋਵਾ ਦਾ ਭੈ ਮੰਨਦੇ ਰਹੇ, ਯਹੋਵਾ ਨੂੰ ਹੀ ਪਰਮੇਸ਼ਰ ਮੰਨਿਆ, ਕਿਸੇ ਹੋਰ ਨੂੰ ਉਹਨੇ ਮੰਨਿਆ ਹੀ ਨਹੀਂ। ਜਿਨ੍ਹਾਂ ਨੇ ਲੋਕਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਮਾਂ-ਬਾਪ ਨੂੰ ਪਰਮੇਸ਼ਰ ਦੇ ਨਾਮ ਤੇ ਛੱਡਿਆ, ਜਿਨ੍ਹਾਂ ਨੇ ਧੱਕੇ ਖਾਧੇ, ਠੋਕਰਾਂ ਖਾਧੀਆਂ, ਪੈਰਾਂ ਹੇਠ ਕੁਚਲੇ ਗਏ ਪਰਮੇਸ਼ਰ ਦੇ ਨਾਮ ਤੇ, ਜਿਨ੍ਹਾਂ ਨੇ ਖੁਦਾ ਦੇ ਲਈ ਭੁੱਖ ਕੱਟੀ, ਪਿਆਸ ਕੱਟੀ ਅਤੇ ਲੋਕਾਂ ਦੀਆਂ ਬੋਲੀਆਂ ਤੱਕ ਸਹਿ ਲਈਆਂ ਪਰਮੇਸ਼ਰ ਦੇ ਲਈ, ਉਹ ਸਭ ਦੇ ਸਭ ਲੋਕ ਜਿਹੜੇ ਨਵੇਂ ਇਨਸਾਨ ਵਰਗੇ ਹੋ ਗਏ, ਜਿਨ੍ਹਾਂ ਵਿੱਚ ਪਾਪ ਨਹੀਂ ਸੀ, ਬਦੀ ਨਹੀਂ ਸੀ, ਛਲ ਨਹੀਂ ਸੀ, ਨਸ਼ਾ ਨਹੀਂ ਸੀ, ਵਿਭਚਾਰ ਨਹੀਂ, ਉਹ ਸਭ ਦੇ ਸਭ ਹੀ ਲੋਕ, ਪਰਮੇਸ਼ਰ ਦੇ ਲੋਕ, ਉਹਨਾਂ ਦੇ ਉੱਤੇ ਚੰਗਿਆਈ ਦੀਆਂ ਕਿਰਨਾਂ ਉਤਰਨਗੀਆਂ, ਉਹਨਾਂ ਦੇ ਲਈ ਧਰਮ ਦਾ ਸੂਰਜ ਚੜ੍ਹੇਗਾ। ਅਗਰ ਅਸੀਂ ਆਪਣੇ ਆਪ ਨੂੰ ਬਦਲ ਲਿਆ, ਪਾਪ ਦੇ ਵਿੱਚੋਂ, ਬਦੀਆਂ ਚੋਂ, ਬੁਰਾਈਆਂ ਚੋਂ, ਹਰ ਇੱਕ ਤਰ੍ਹਾਂ ਦੀ ਬੁਰਾਈ ਨੂੰ ਆਪਣੇ ਅੰਦਰੋਂ ਕੱਢ ਕੇ ਅਸੀਂ ਆਪਣੇ ਆਪ ਨੂੰ ਮਸੀਹੀ ਸਰੂਪ ਵਰਗੇ ਬਣਾ ਲਿਆ, ਜੈਸਾ ਸਰੂਪ ਮਸੀਹ ਯਿਸੂ ਦਾ ਸੀ, ਅਗਰ ਅਸੀਂ ਨਵੇਂ ਇਨਸਾਨ ਵਰਗੇ ਬਣ ਗਏ ਤਾਂ ਉਸ ਦਿਨ ਸਾਡੇ ਲਈ ਧਰਮ ਦਾ ਇੱਕ ਨਵਾਂ ਸੂਰਜ ਉੱਗੇਗਾ। ਹਾਲੇਲੂਇਆ। ਕਹਿੰਦਾ ਉਹਦੀਆਂ ਕਿਰਨਾਂ ਉਹਨਾਂ ਨੂੰ ਕੀ ਦੇਣਗੀਆਂ? ਚੰਗਿਆਈ ਦੇਣਗੀਆਂ। ਕਹਿੰਦਾ ਉਹ ਵਾੜੇ ਦੇ ਵੱਛਿਆਂ ਵਾਂਗ ਬਾਹਰ ਨਿਕਲਣਗੇ ਅਤੇ ਕੁੱਦਣਗੇ, ਉਛਲਣਗੇ ਅਤੇ ਛਾਲਾਂ ਮਾਰਨਗੇ। ਕਹਿੰਦਾ ਉਹ ਜਦ ਨੱਚਣਗੇ, ਕੁੱਦਣਗੇ ਤਾਂ ਉਹਨਾਂ ਦੇ ਪੈਰਾਂ ਦੇ ਹੇਠਾਂ ਦੁਸ਼ਟ ਮਿੱਧੇ ਜਾਣਗੇ। ਉਹਨਾਂ ਦੇ ਪੈਰਾਂ ਦੇ ਹੇਠਾਂ ਕਹਿੰਦਾ ਉਹਨਾਂ ਦੁਸ਼ਟਾਂ ਦੀ ਸੁਆਹ ਹੋਵੇਗੀ। ਅਤੇ ਕਹਿੰਦਾ ਉਸ ਦਿਨ ਮੈਂ ਇਹ ਕੰਮ ਜ਼ਰੂਰ ਕਰਾਂਗਾ, ਧਰਮੀਆਂ ਦੇ ਹੱਥੋਂ ਕਹਿੰਦਾ ਦੁਸ਼ਟਾਂ ਦੀ ਮੌਤ ਦੇ ਉੱਤੇ ਮੈਂ ਨਾਚ ਨਚਾਵਾਂਗਾ। ਉਹ ਨੱਚਣਗੇ, ਕੁੱਦਣਗੇ ਅਤੇ ਖੁਸ਼ੀ ਮਨਾਉਣਗੇ, ਕਿਉਂਕਿ ਉਹਨਾਂ ਦੇ ਲਈ ਜੀਵਨ ਦਾ ਦਿਨ ਅਤੇ ਉਹਨਾਂ ਦੇ ਵੈਰੀਆਂ ਦੇ ਲਈ ਉਸ ਦਿਨ ਮੌਤ ਦਾ ਦਿਨ ਹੋਵੇਗਾ। ਹਾਲੇਲੂਇਆ। ਇਸ ਕਰਕੇ ਅਗਰ ਅਸੀਂ ਚਾਹੁੰਦੇ ਹਾਂ ਵੀ ਸਾਡੇ ਲਈ ਉਹ ਦਿਨ ਅੱਗ ਅਤੇ ਤੰਦੂਰ ਦੇ ਸਾੜਨ ਵਰਗਾ ਨਾ ਹੋਵੇ, ਅਸੀਂ ਪੈਰਾਂ ਦੀ ਸੁਆਹ ਨਾ ਬਣੀਏ, ਅਸੀਂ ਦੁਸ਼ਟਾਂ ਦੇ ਨਾਲ ਨਾ ਰਲੀਏ, ਅਸੀਂ ਪਾਪਾਂ ਦੇ ਵਿੱਚੋਂ ਨਿਕਲੀਏ ਅਤੇ ਬਚਾ ਲਈਏ ਆਪਣੇ ਆਪ ਨੂੰ, ਕਿਉਂਕਿ ਇਹ ਦਿਨ ਆਕੜਖੋਰ ਦੁਸ਼ਟਾਂ ਦੇ ਲਈ ਆਵੇਗਾ ਅਤੇ ਉਹ ਨਾਸ਼ ਹੋਣਗੇ। ਪਰ ਜੇ ਅਸੀਂ ਨਵੀਂ ਇਨਸਾਨੀਅਤ ਦੇ ਨਵੇਂ ਮਨੁੱਖ ਬਣ ਕੇ ਅੱਛੇ ਚਾਲ ਚੱਲਣ ਨੂੰ ਪਹਿਨਿਆ, ਅੱਛੇ ਸੁਭਾਅ ਨੂੰ ਪਹਿਨ ਲਿਆ, ਜੇ ਅਸੀਂ ਮਸੀਹੀ ਯਿਸੂ ਵਰਗੇ ਬਣ ਗਏ ਅਤੇ ਪੂਰੇ ਦਿਲ ਲਗਾ ਕੇ ਖੁਦਾ ਦੀ ਉਡੀਕ ਕੀਤੀ, ਤਾਂ ਸੱਚਮੁੱਚ ਉਹ ਦਿਨ ਸਾਡੇ ਲਈ ਵੱਡੇ ਆਨੰਦ ਦਾ ਦਿਨ ਹੋਵੇਗਾ, ਖੁਸ਼ੀ ਦਾ ਦਿਨ ਹੋਵੇਗਾ, ਜੈਕਾਰਿਆਂ ਦਾ ਦਿਨ ਹੋਵੇਗਾ। ਅਸੀਂ ਨੱਚਾਂਗੇ, ਕੁੱਦਾਂਗੇ, ਉਛਲਾਂਗੇ ਤੇ ਚੰਗਿਆਈ ਦੀਆਂ ਕਿਰਨਾਂ ਸਾਡੇ ਤੇ ਪੈਣਗੀਆਂ। ਅਸੀਂ ਆਪਣੇ ਪਰਮੇਸ਼ਰ ਨੂੰ ਮਿਲਣ ਦੇ ਲਈ ਜ਼ਰੂਰ ਪਹੁੰਚਾਂਗੇ ਅਤੇ ਸਾਡਾ ਯਹੋਵਾ, ਸਾਡਾ ਪਰਮੇਸ਼ਰ ਸਾਨੂੰ ਸਦਾ ਦੇ ਲਈ ਸਦੀਪਕ ਕਾਲ ਤੱਕ ਬਰਕਤ ਜ਼ਰੂਰ ਦੇਵੇਗਾ।
ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਉਸ ਖੁਦਾ ਦਾ ਸ਼ੁਕਰ ਔਰ ਧੰਨਵਾਦ ਕਰਦੇ ਹਾਂ ਜੋ ਉਸ ਨੇ ਸਾਡੇ ਲਈ ਧਰਮ ਦਾ ਸੂਰਜ ਰੱਖਿਆ ਆ ਅਤੇ ਉਹਦੀਆਂ ਕਿਰਨਾਂ ਵਿੱਚ ਜੋ ਚੰਗਿਆਈ ਉਹ ਸਾਡੇ ਲਈ ਆ। ਅਗਰ ਹਜੇ ਵੀ ਅਸੀਂ ਆਪਣੇ ਵਿੱਚੋਂ ਕੁਝ ਬਦੀਆਂ ਬੁਰਾਈਆਂ ਨੂੰ ਨਹੀਂ ਕੱਢ ਪਾਏ ਆ, ਤਾਂ ਆਓ ਸਭ ਮਿਲ ਕੇ ਦੁਆ ਕਰਦੇ ਕਿ ਖੁਦਾਵੰਦ ਸਾਨੂੰ ਇਸ ਯੋਗ ਬਣਾਓ ਤਾਂ ਕਿ ਜਦ ਉਹ ਦਿਨ ਆਵੇ ਅਸੀਂ ਨੱਚਣ ਕੁੱਦਣ ਵਾਲੇ ਹੋਈਏ, ਅਸੀਂ ਨਾਸ਼ ਕਰਨ ਵਾਲੇ ਨਾ ਹੋਈਏ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੇ ਇਹਨਾਂ ਪੂਰੇ ਵਚਨਾਂ ਦੇ ਦੁਆਰਾ ਖੁਦਾ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ। ਤੁਸੀਂ ਬਰਕਤ ਅਤੇ ਆਸ਼ੀਸ਼ ਦੇਣ ਵਾਲੇ ਪਰਮੇਸ਼ਰ ਖੁਦਾਵੰਦ, ਤੁਹਾਡੀ ਕਿਰਪਾ ਸਦਾ ਦੀ ਹੈ ਪ੍ਰਭੂ ਜੀ। ਤੁਸੀਂ ਮਹਾਨ ਔਰ ਸਾਮਰਥੀ ਖੁਦਾਵੰਦ ਹੋ ਪਿਆਰੇ ਪਰਮੇਸ਼ਰ ਪਿਤਾ, ਤੁਹਾਡੀ ਬਰਕਤ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਖੁਦਾਵੰਦ, ਤੁਹਾਡੇ ਰਹਿਮ, ਤੁਹਾਡੇ ਫਜ਼ਲ ਨੂੰ ਮੰਗਦੇ ਪਿਆਰੇ ਪ੍ਰਭੂ ਜੀ। ਤੁਸੀਂ ਕਿਰਪਾ ਦੇ ਸਾਗਰ ਹੋ ਖੁਦਾ, ਰਹਿਮ ਦੇ ਪਰਮੇਸ਼ਰ ਹੋ ਪ੍ਰਭੂ ਜੀ। ਅੱਜ ਸੱਚਮੁੱਚ ਅੱਜ ਦਾ ਹੀ ਨਵਾਂ ਦਿਨ ਨਵੀਂ ਕਿਰਪਾ, ਨਵੇਂ ਰਹਿਮ, ਨਵੇਂ ਫਜ਼ਲ ਦੇ ਨਾਲ ਤੁਸੀਂ ਸਾਨੂੰ ਦਿੱਤਾ ਪ੍ਰਭੂ ਜੀ। ਐ ਮੇਰੇ ਜੀਵਤੇ ਪਰਮੇਸ਼ਰ ਖੁਦਾ, ਆਪਣੀ ਬਰਕਤ, ਆਪਣੀ ਆਸ਼ੀਸ਼ ਨੂੰ ਇਸੇ ਤਰ੍ਹਾਂ ਸਾਡੇ ਤੇ ਬਣਾਈ ਰੱਖਣਾ ਖੁਦਾ। ਭਾਵੇਂ ਅਸੀਂ ਪਾਪੀ ਔਰ ਗੁਨਹਗਾਰ ਹਾਂ ਖੁਦਾ, ਪਰ ਫਿਰ ਵੀ ਤੁਸੀਂ ਸਾਡੇ ਪਾਪਾਂ ਦੇ ਅਨੁਸਾਰ ਸਾਨੂੰ ਪ੍ਰਤੀਫਲ ਨਹੀਂ ਦਿੱਤਾ। ਤੁਸੀਂ ਆਪਣੇ ਰਹਿਮ, ਆਪਣੀ ਕਿਰਪਾ ਦੇ ਵਸੀਲੇ ਸਾਨੂੰ ਸਭ ਨੂੰ ਨਵਾਂ ਜੀਵਨ ਬਖਸ਼ਿਆ ਖੁਦਾ। ਅਸੀਂ ਫਿਰ ਤੋਂ ਤੁਹਾਡੇ ਰਾਜ, ਤੁਹਾਡੀ ਮਹਿਮਾ 'ਚ ਵਧੀਏ ਤੇ ਤੁਹਾਡੀ ਕਿਰਪਾ ਤੇ ਮਹਿਮਾ ਦੇ ਵੱਡੇ ਕੰਮਾਂ ਨੂੰ ਕਰ ਸਕੀਏ। ਐ ਮੇਰੇ ਜ਼ਿੰਦਾ ਖੁਦਾਵੰਦ, ਤੁਸੀਂ ਦਇਆ ਕਰਨ ਵਾਲੇ ਪਰਮੇਸ਼ਰ ਹੋ, ਤੁਹਾਡੀ ਕਿਰਪਾ ਸਦਾ ਦੀ ਆ। ਐ ਮੇਰੇ ਮਹਾਨ ਸਾਮਰਥੀ ਅਤਿ ਪਵਿੱਤਰ ਖੁਦਾਵੰਦ ਖੁਦਾ, ਤੁਹਾਡੇ ਰਾਜ, ਤੁਹਾਡੀ ਕਿਰਪਾ ਨੂੰ ਮੰਗਦੇ ਖੁਦਾਵੰਦ, ਤੁਹਾਡੀ ਸਾਮਰਥ, ਤੁਹਾਡੇ ਬਲ ਨੂੰ ਮੰਗਦੇ ਪ੍ਰਭੂ ਜੀ। ਕਿਰਪਾ ਕਰੋ, ਰਹਿਮ ਕਰੋ, ਦਇਆ ਕਰੋ ਮੇਰੇ ਮਹਾਨ ਖੁਦਾ, ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਉੱਤੇ ਆਪਣੇ ਫਜ਼ਲ ਨੂੰ ਕਰੋ ਪ੍ਰਭੂ ਜੀ। ਤੁਹਾਡੀ ਸੱਚੀ ਸਹਾਇਤਾ ਸਾਡੇ ਤੇ ਕੀਤੀ ਜਾਵੇ। ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਨਾਮ ਦੇ ਵਿੱਚ ਉਛਲੀਏ, ਕੁੱਦੀਏ, ਨੱਚੀਏ ਤੇ ਆਨੰਦ ਕਰੀਏ ਖੁਦਾਵੰਦ, ਕਿਉਂ ਜੋ ਸੱਚਮੁੱਚ ਧਾਰਮਿਕਤਾ ਦਾ ਸੂਰਜ ਤੁਸੀਂ ਸਾਡੇ ਲਈ ਚੜ੍ਹਾਓਗੇ। ਐ ਪਿਆਰੇ ਖੁਦਾ, ਅੱਜ ਜਿੰਨੇ ਵੀ ਭੈਣ ਭਾਈ ਇਸ ਵਚਨ ਪ੍ਰਾਰਥਨਾ ਨੂੰ ਸੁਣਦੇ ਨੇ ਖੁਦਾ, ਅਗਰ ਇਹ ਆਪਣੇ ਸੁਭਾਅ ਦਾ ਬਦਲਾਵ ਨਹੀਂ ਕਰ ਪਾਏ ਖੁਦਾਵੰਦ, ਹਲੀਮੀ ਦੇ ਨਾਲ ਇਹਨਾਂ ਦਾ ਸੁਧਾਰ ਕਰੋ ਪ੍ਰਭੂ ਜੀ। ਅਸੀਂ ਸਭ ਦੇ ਸਭ ਨਵੀਂ ਇਨਸਾਨੀਅਤ ਦੇ ਨਵੇਂ ਪੁਰਖ ਵਰਗੇ ਬਣੀਏ ਪਿਤਾ। ਆਪਣੇ ਅੰਦਰੋਂ ਹਰ ਇੱਕ ਪਾਪ, ਵੈਰ, ਬਦੀ, ਵੈਰ, ਵਿਰੋਧ, ਈਰਖਾ, ਜੈਲਸੀ, ਕ੍ਰੋਧ ਨੂੰ ਕੱਢ ਕੇ ਖੁਦਾ ਤੁਹਾਡੀ ਕਿਰਪਾ, ਤੁਹਾਡੇ ਰਾਜ ਅਤੇ ਤੁਹਾਡੀ ਮਹਿਮਾ ਦੇ ਵਿੱਚ ਵਧੀਏ ਖੁਦਾਵੰਦ। ਤੁਹਾਡਾ ਪ੍ਰੇਮ ਸਾਡੇ ਅੰਦਰ ਵਾਸ ਕਰੇ, ਤੁਹਾਡੀ ਕਿਰਪਾ ਸਾਡੇ ਲਈ ਠਹਿਰੇ ਪ੍ਰਭੂ ਜੀ। ਤੁਸੀਂ ਬਰਕਤ ਦੇਣਾ, ਆਸ਼ੀਸ਼ ਦੇਣਾ, ਕਿਰਪਾ ਕਰਨਾ ਮੇਰੇ ਮਹਾਨ ਖੁਦਾ, ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਸੱਚੀ ਸਹਾਇਤਾ ਸਾਡੇ ਉੱਤੇ ਹੋਵੇ ਪਿਤਾ ਪਰਮੇਸ਼ਰ। ਤੁਹਾਡੀ ਸਵਰਗੀ ਆਸ਼ੀਸ਼, ਤੁਹਾਡਾ ਗਿਆਨ, ਬੁੱਧ ਦਾ ਆਤਮਾ ਸਾਡੇ ਅੰਦਰ ਵਾਸ ਕਰੇ। ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਨਾਮ ਦੇ ਨਿਮਿਤ ਵਧਦੇ, ਫੈਲਦੇ ਔਰ ਤਰੱਕੀ ਕਰਦੇ ਜਾਈਏ। ਸਾਡੇ ਸਾਰਿਆਂ ਦੀ ਜ਼ਿੰਦਗੀ 'ਚ ਖੁਦਾਵੰਦ ਤੁਹਾਡਾ ਨਾਮ ਪਵਿੱਤਰ ਕਰਕੇ ਮੰਨਿਆ ਜਾਵੇ ਪ੍ਰਭੂ ਜੀ। ਅਸੀਂ ਸਭ ਦੇ ਸਭ ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਰਾਜ ਦੇ ਵਿੱਚ ਫੈਲੀਏ ਪਿਤਾ ਪਰਮੇਸ਼ਰ, ਔਰ ਅਸੀਂ ਵਧਦੇ ਫਲਦੇ ਜਾਈਏ ਖੁਦਾਵੰਦ। ਹੁਣ ਤੋਂ ਲੈ ਕੇ ਸਦਾ ਤੱਕ ਮੇਰੇ ਮਹਾਨ ਖੁਦਾ ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਨੂੰ ਪੂਰੇ ਹੀ ਪਰਿਵਾਰਾਂ ਦੇ ਉੱਤੇ ਰਿਲੀਜ਼ ਕਰਦੇ ਹਾਂ। ਤੁਹਾਡੀ ਸੱਚੀ ਸਹਾਇਤਾ ਨੂੰ ਮੰਗਦੇ ਖੁਦਾਵੰਦ, ਤੁਹਾਡੇ ਲਹੂ ਦੀਆਂ ਵਾੜਾਂ ਪੂਰੇ ਘਰਾਂ ਦੇ ਚਾਰ ਚੁਫੇਰੇ ਲਗਾਉਂਦੇ ਖੁਦਾਵੰਦ, ਤੁਹਾਡੇ ਦੂਤਾਂ ਦੇ ਵਸੀਲੇ ਹਰ ਇੱਕ ਘਰਾਣੇ ਨੂੰ ਬਲੈਸ ਕਰਦੇ ਪਿਆਰੇ ਪ੍ਰਭੂ ਜੀ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਜੋ ਇਹ ਆਪਣੀ ਚੰਗਿਆਈ ਨੂੰ ਪਾ ਚੁੱਕੇ ਨੇ, ਤੁਸੀਂ ਸਭ ਨੂੰ ਬਰਕਤ ਦੇ ਚੁੱਕੇ ਹੋ ਖੁਦਾਵੰਦ। ਤੁਹਾਡਾ ਸ਼ੁਕਰ ਧੰਨਵਾਦ ਕਰਦੇ ਪਿਆਰੇ ਖੁਦਾਵੰਦ। ਪ੍ਰਾਰਥਨਾ ਕਰਦੇ ਉਹਨਾਂ ਸਾਰਿਆਂ ਦੇ ਲਈ ਜੋ ਲਗਾਤਾਰ ਫਾਸਟਿੰਗ ਵਿੱਚ ਬਣੇ ਹੋਏ ਨੇ ਖੁਦਾਵੰਦ।
ਇਹਨਾਂ ਸਾਰਿਆਂ ਨੂੰ ਵਰਤ ਪ੍ਰਾਰਥਨਾ ਵਿੱਚ ਮਜ਼ਬੂਤ ਕਰਨਾ ਪ੍ਰਭੂ ਜੀ। ਇਹਨਾਂ ਦਾ ਫਾਸਟਿੰਗ ਕਰਨਾ ਇਹਨਾਂ ਦੇ ਲਈ ਵੱਡੇ ਪ੍ਰਤੀਫਲ ਦਾ ਕਾਰਨ ਬਣੇ। ਅਸੀਂ ਸਭ ਦੇ ਸਭ ਖੁਦਾ ਤੁਹਾਡੀ ਮਹਿਮਾ, ਤੁਹਾਡੇ ਰਾਹ 'ਚ ਵਧਦੇ ਔਰ ਤਰੱਕੀ ਕਰਦੇ ਜਾਈਏ। ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੀ ਭਲਾਈ, ਪ੍ਰੇਮ ਅਤੇ ਆਨੰਦ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਨਾਲ ਹੋਵੇ। ਅਸੀਂ ਸੱਚਮੁੱਚ ਖੁਦਾ ਤੁਹਾਡੇ ਰਾਹ 'ਚ, ਤੁਹਾਡੀ ਮਹਿਮਾ 'ਚ ਵਧਦੇ ਔਰ ਤਰੱਕੀ ਕਰਦੇ ਜਾਈਏ। ਖੁਦਾਵੰਦ, ਪੂਰੇ ਘਰਾਣਿਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪਿਤਾ, ਸੱਚੀ ਸਹਾਇਤਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰਦੇ ਮੇਰੇ ਪਿਆਰੇ ਪਰਮੇਸ਼ਰ ਖੁਦਾ। ਪ੍ਰਾਰਥਨਾ ਕਰਦੇ ਉਹਨਾਂ ਸਾਰਿਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਸ਼ਿਵਾ ਲਈ ਪਿਤਾ ਪਰਮੇਸ਼ਰ, ਕਾਰੋਬਾਰ ਵਿੱਚ ਵਾਧਾ ਕਰਨਾ ਪਿਤਾ ਜੀ, ਨਵੇਂ ਕਾਰੋਬਾਰ ਨਾਲ ਬਲੈਸ ਕਰਨਾ ਖੁਦਾਵੰਦ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ। ਕੁਲਵਿੰਦਰ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਕਾਰੋਬਾਰ ਦੀਆਂ ਰੁਕਾਵਟਾਂ ਨੂੰ ਦੂਰ ਕਰੋ ਪਿਤਾ, ਜੋ ਵੀ ਇਹਨਾਂ ਨੇ ਜੌਬ ਅਪਲਾਈ ਕੀਤੀ, ਇਹਨਾਂ ਨੂੰ ਜੌਬ ਮਿਲਣ 'ਚ ਇਹਨਾਂ ਦੀ ਮਦਦ ਕਰੋ ਪਿਆਰੇ ਖੁਦਾਵੰਦ। ਪ੍ਰਾਰਥਨਾ ਕਰਦੇ ਰੇਖਾ ਲਈ ਪਿਤਾ, ਇਹਨਾਂ ਦੇ ਪੂਰੇ ਹੀ ਪਰਿਵਾਰ ਨੂੰ ਚੰਗੀ ਸਿਹਤ ਤੰਦਰੁਸਤੀ ਦੇਣਾ, ਸਾਰੀ ਰੋਗ ਬਿਮਾਰੀਆਂ ਤੋਂ ਆਜ਼ਾਦ ਕਰਨਾ। ਤਜਿੰਦਰ ਲਈ ਔਰ ਦਵਿੰਦਰ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਨੂੰ ਬਲੈਸ ਕਰੋ, ਆਸ਼ੀਸ਼ਿਤ ਕਰੋ, ਬੁਰੀਆਂ ਆਦਤਾਂ ਤੋਂ ਆਜ਼ਾਦ ਕਰੋ, ਆਪਣੇ ਨਾਮ ਦੇ ਨਿਮਿਤ ਅਗਵਾਈ ਕਰੋ, ਪ੍ਰਾਰਥਨਾ ਵਾਲਾ ਜੀਵਨ ਦਿਓ ਪਿਤਾ ਪਰਮੇਸ਼ਰ। ਦੁਆ ਕਰਦੇ ਖੁਦਾਵੰਦ ਹਰਮਨ ਲਈ ਪਿਤਾ ਪਰਮੇਸ਼ਰ, ਇਹਨਾਂ ਨੇ ਜੋ ਵੀ ਬਾਹਰ ਜਾਣਾ ਖੁਦਾ, ਇਹਨਾਂ ਦੇ ਲਈ ਬਾਹਰ ਜਾਣ ਦੇ ਨਵੇਂ ਰਾਸਤਿਆਂ ਨੂੰ ਖੋਲ੍ਹੋ ਪਿਤਾ। ਤੁਹਾਡੀ ਸੱਚੀ ਸਹਾਇਤਾ ਇਹਨਾਂ ਦੀ ਜ਼ਿੰਦਗੀ 'ਚ ਹੋਵੇ, ਤੁਹਾਡੀ ਕਿਰਪਾ ਇਹਨਾਂ ਦੇ ਉੱਤੇ ਠਹਿਰ ਜਾਵੇ ਮਹਾਨ ਖੁਦਾਵੰਦ, ਤੁਹਾਡਾ ਫਜ਼ਲ ਇਹਨਾਂ ਦੇ ਉੱਤੇ ਹੋਵੇ ਪਿਆਰੇ ਪਰਮੇਸ਼ਰ ਪਿਤਾ ਜੀ। ਬਰਕਤ ਦੇਣਾ, ਦਇਆ ਕਰਨਾ ਮਹਾਨ ਖੁਦਾਵੰਦ। ਸੁਦੇਸ਼ ਲਈ ਦੁਆ ਕਰਦੇ, ਇਹਨਾਂ ਨੇ ਘਰ ਵਿੱਚ ਜੋ ਵੀ ਡੌਗ ਰੱਖੇ ਹੋਏ ਪਿਤਾ ਪਰਮੇਸ਼ਰ, ਉਹਨਾਂ ਨੂੰ ਜੋ ਵੀ ਕਮੀ ਹੈ ਖੁਦਾ, ਸਾਰੇ ਹੀ ਰੋਗ ਬਿਮਾਰੀਆਂ ਤੋਂ ਆਜ਼ਾਦ ਕਰਨਾ ਖੁਦਾਵੰਦ, ਚੰਗੀ ਸਿਹਤ ਤੰਦਰੁਸਤੀ ਦੇਣਾ, ਇਸ ਭੈਣ ਨੂੰ ਪ੍ਰਾਰਥਨਾ ਵਾਲਾ ਜੀਵਨ ਦੇਣਾ ਪ੍ਰਭੂ ਜੀ। ਦੁਆ ਕਰਦੇ ਮੇਰੇ ਮਹਾਨ ਪਿਆਰੇ ਪਰਮੇਸ਼ਰ ਖੁਦਾ ਬਲਜਿੰਦਰ ਸਿੰਘ ਲਈ ਖੁਦਾਵੰਦ, ਜੋ ਆਪਣੀ ਵਾਈਫ ਦੇ ਨਾਲ ਗੱਲ ਨਹੀਂ ਕਰਦੇ ਖੁਦਾ, ਇਹਨਾਂ ਦੇ ਮਨ 'ਚ ਜੋ ਵੀ ਸੋਚਾਂ ਵਿਚਾਰਾਂ ਨੇ ਖੁਦਾ, ਸਾਰੇ ਬੁਰੇ ਸੋਚ ਵਿਚਾਰਾਂ ਤੋਂ ਆਜ਼ਾਦ ਕਰੋ। ਇਹ ਆਪਣੇ ਪਰਿਵਾਰ ਦਾ ਅੱਛਾ ਪ੍ਰਬੰਧ ਕਰਨ, ਆਪਸੀ ਪ੍ਰੇਮ ਮਿਲਵਰਤਨ ਰੱਖਣ ਖੁਦਾਵੰਦ। ਇੰਦਰਜੀਤ ਲਈ ਦੁਆ ਕਰਦੇ ਖੁਦਾ, ਕਾਰੋਬਾਰ ਵਿੱਚ ਵਾਧਾ ਕਰਨਾ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ ਪ੍ਰਭੂ ਜੀ। ਨਿਸ਼ਾ ਲਈ ਦੁਆ ਕਰਦੇ ਖੁਦਾਵੰਦ, ਹਰ ਇੱਕ ਇਹਨਾਂ ਦੀ ਡਿਸਟਰਬੈਂਸ ਯੀਸ਼ੂ ਨਾਮ 'ਚ ਦੂਰ ਹੋ ਜਾਵੇ, ਸਾਰਾ ਡਿਪਰੈਸ਼ਨ ਜਾਂਦਾ ਰਹੇ, ਚਿੰਤਾ ਪਰੇਸ਼ਾਨੀ ਤੋਂ ਆਜ਼ਾਦ ਕਰਕੇ ਸੱਚੀ ਸ਼ਾਂਤੀ ਦੇਣਾ ਖੁਦਾਵੰਦ। ਗਿਆਨ ਕੌਰ ਲਈ ਦੁਆ ਕਰਦੇ ਹਾਂ, ਜਿਨ੍ਹਾਂ ਦੇ ਸਿਰ ਵਿੱਚ ਦਰਦ ਰਹਿੰਦਾ ਪਿਤਾ, ਇਹਨਾਂ ਦੇ ਸਿਰ ਦਾ ਸਾਰਾ ਹੀ ਰੋਗ ਯੀਸ਼ੂ ਨਾਮ 'ਚ ਦੂਰ ਹੋ ਜਾਵੇ, ਚੰਗੀ ਸਿਹਤ ਤੰਦਰੁਸਤੀ ਨਾਲ ਬਲੈਸ ਕਰਨਾ ਖੁਦਾਵੰਦ। ਬ੍ਰਹਮਜੀਤ ਲਈ ਦੁਆ ਕਰਦੇ ਖੁਦਾਵੰਦ, ਜਿਨ੍ਹਾਂ ਨੂੰ ਸੰਡੇ ਦੀ ਛੁੱਟੀ ਨਹੀਂ ਮਿਲਦੀ ਖੁਦਾਵੰਦ, ਇਹਨਾਂ ਨੂੰ ਸੰਡੇ ਦੀ ਛੁੱਟੀ ਮਿਲਣ 'ਚ ਇਹਨਾਂ ਦੀ ਮਦਦ ਕਰੋ, ਤਾਂ ਜੋ ਐਤਵਾਰ ਦੀ ਬੰਦਗੀ ਵਿੱਚ ਤੁਹਾਡੇ ਹਜ਼ੂਰ ਆ ਸਕਣ, ਤੁਹਾਡੀ ਭਗਤੀ ਆਰਾਧਨਾ ਕਰ ਸਕਣ ਖੁਦਾਵੰਦ। ਪ੍ਰਾਰਥਨਾ ਕਰਦੇ ਮੇਰੇ ਮਹਾਨ ਪਿਆਰੇ ਪਰਮੇਸ਼ਰ ਖੁਦਾਵੰਦ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪ੍ਰਭੂ ਜੀ। ਅੱਜ ਤੋਂ ਇਹ ਮਸਹ ਕੀਤਾ ਹੋਇਆ ਪਾਕ ਪਵਿੱਤਰ ਲਹੂ ਇਹਨਾਂ ਘਰਾਂ ਪਰਿਵਾਰਾਂ ਦੇ ਲਈ ਬਹੁਤਾਇਤ ਦੇ ਨਾਲ ਕੰਮ ਕਰੇ। ਇਹ ਪਾਕ ਜ਼ਿੰਦਾ ਲਹੂ ਇਹਨਾਂ ਕਾਰੋਬਾਰਾਂ ਵਿੱਚ ਵਾਧਾ ਦੇਵੇ ਖੁਦਾਵੰਦ। ਇਹ ਨਵੇਂ ਨੇਮ ਦਾ ਨਵਾਂ ਲਹੂ ਇਹਨਾਂ ਨੂੰ ਨਵੀਂ ਇਨਸਾਨੀਅਤ ਵਿੱਚ ਵਧਾਵੇ ਪ੍ਰਭੂ ਜੀ। ਸਾਰੇ ਬੰਧਨ ਰੁਕਾਵਟਾਂ ਨੂੰ ਦੂਰ ਕਰਦੇ ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ।